ਲੱਗਣ ਦੇ ਨਾਲ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸਕਾਈ ਵੇ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਕੰਪਨੀ ਦੇ ਬਿਜਲੀ ਦਾ ਕੰਮ ਕਰਨ ਦੌਰਾਨ ਉਸ ਨੂੰ ਕਰੰਟ ਲੱਗਿਆ। ਕਰੰਟ ਲੱਗਣ ਦੇ ਕਾਰਨ ਉਸ ਨੂੰ ਕੰਪਨੀ ਦੇ ਮੁਲਾਜ਼ਮ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੇ ਉਸ ਦੀ ਮੌਤ ਹੋ ਗਈ ਤੇ ਮ੍ਰਿਤਕ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਚੁੱਕੇ ਨੇ।
ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਡ ਤੇ ਬਾਹਰ ਮਹਾਰਾਜ ਲਾਗੇ ਕੋਈ ਸਾਈਟ ਆ।
ਅੱਛਾ ਜੀ।
ਸਰ, ਤੁਸੀਂ ਵੀ ਇੱਥੇ ਕੰਮ ਕਰਦੇ ਸੀ?
ਹਾਂਜੀ ਹਾਂਜੀ, ਮੈਂ ਵੀ ਨਾਲ ਹੀ ਕੰਪਨੀ 'ਚ ਤੇ ਮੈਂ ਕਿਹਾ ਦਸ ਬਾਰਾਂ ਸਾਲ ਹੋ ਗਏ ਕੰਮ ਕਰਦਿਆਂ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ? ਦਸ ਬਾਰਾਂ ਸਾਲ ਹੋਏ ਕੰਮ ਕਰਦੇ।
ਹਾਂਜੀ ਹਾਂਜੀ ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ।
ਹੂੰ। ਹਾਂ।
ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ।
ਅੱਛਾ, ਉਸ ਤੋਂ ਬਾਅਦ ਆ?
ਹਾਂ, ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ 'ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ਾਰਟ ਲੱਗਾ।
ਹੂੰ। ਹੂੰ।
ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ hospital.
ਹੂੰ। ਹੂੰ।
hospital ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਅੱਛਾ, hospital ਡੈਡ ਕਰਾ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਤੇ ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ, ਇਹਨਾਂ ਨੂੰ ਇਤਲਾਹ ਕਰਨ,
ਅੱਛਾ।
ਪਰ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ।
ਇਤਲਾਹ ਕਰਨ ਗਿਆ ਹੋਇਆ ਸੀ। ਇਹ ਸਰ ਹੁਣ ਮੈਂ ਆਪ ਮੌਕੇ ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਹੀ ਕਿਤੇ ਮੁਲਾ- ਅਹ ਮਾਲਕ ਵੀ ਕੰਮ ਇਹਨਾਂ ਦੇ ਘਰ ਘੁਰ ਗਏ ਸੀ ਕਿਤੇ।
ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ।
ਅੱਛਾ।
ਹਾਂਜੀ।
ਉਹ ਤੁਹਾਡਾ ਕੌਣ ਲੱਗਦਾ ਸੀ ਜੀ ਇਹ?
ਰਾਣੀ, ਰਾਣੀ।
ਤੁਹਾਡਾ ਬੇਟਾ ਸੀ? ਹਾਂਜੀ, ਕੀ ਨਾਮ ਸੀ ਤੇ ਕੀ
ਹਾਂਜੀ, ਮੇਰਾ ਬੇਟਾ
ਕਿ
ਗੱਲ ਹੋਈ?
ਪ੍ਰਦੀਪ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਵੇਰਕੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਹਾਂਜੀ, ਪ੍ਰੀਤ ਨਗਰ ਦੇ।
ਪ੍ਰੀਤ ਇੱਥੇ ਕੰਮ ਕਿੱਥੇ ਕਰਦਾ ਸੀ?
ਆਹ ਸਕਾਈ ਵਿੱਚ।
ਸਕਾਈ ਵੇ।
ਇਹ ਤਾਂ ਇਹ ਸਕਾਈ ਵਾਲਾ ਰਾਤ ਨੂੰ ਨਹੀਂ ਸੌਣ ਦਿੰਦਾ ਹੁੰਦਾ ਰਾਤ ਹੀ।
ਕਿੰਨਾ ਰਾਤ ਨੂੰ ਵਿੱਚ?
ਇਹਨੂੰ ਰਾਤ ਨੂੰ ਬੁਲਾ ਲੈਂਦਾ ਸੀ ਬਾਰਾਂ ਵਜੇ, ਇੱਕ ਵਜੇ, ਬਾਰਾਂ ਵਜੇ, ਜਦੋਂ ਬੁਲਾਣਾ ਉਹਨੂੰ ਉਹਨੇ ਆਏ ਨਾ। ਰਾਤ ਦਿਨ ਕੰਮ ਕਰਦਾ ਰਿਹਾ ਕੰਪਨੀ ਚ, ਰਾਤ ਦਿਨ। ਇਹਨੇ ਘਰ ਸਾ ਜਾ ਕੇ ਨਹੀਂ ਵੇਖਿਆ ਆਪਣੇ ਬੱਚੇ, ਤਿੰਨ ਕੁੜੀਆਂ ਇਹਦੀਆਂ, ਉਹਨਾਂ ਦਾ ਕੌਣ ਵਾਲੀ ਵਾਰਸ ਏ? ਅੱਜ ਮਾਰ ਕੇ ਸਾਡੇ ਘਰ ਸੁੱਟ ਇਹਨਾਂ ਨੂੰ, ਮਾਰ ਕੇ ਘਰ ਸੁੱਟ ਇਹਨਾਂ। ਤਿੰਨ ਕੁੜੀਆਂ ਇਹਦੀਆਂ ਕੌਣ ਸਾਂਭੇਗਾ? ਅਸੀਂ ਸਾਂਭ ਸਕਨੇ ਆ ਮਾਈ ਬੁੱਢਾ?
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ। ਤਿੰਨ ਬੱਚੇ, ਇੱਕ ਜਨਾਨੀ ਉਹਦੀ।
ਆਪਣਾ ਨਾਮ ਦੱਸੋ ਜੀ ਕੀ।
ਮੇਰਾ ਨਾਮ ਆਰਤੀ।
ਅੱਛਾ ਜੀ, ਕੀ?
ਹਾਂਜੀ, ਕੀ ਆਈਡੀ ਇੱਥੇ ਖਲੋਤੇ ਰਹੋ, ਕੀ ਗੱਲ ਹੋਈ ਹੈ?
ਆਰਤੀ। ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ ਆ, ਕੰਪਲੀਟ ਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ।
ਕਿਹੜੀ ਜਗ੍ਹਾ ਤੇ ਜੀ?
ਇਹ ਨਾ ਇੱਥੇ ਯੂਪੀਐਸ ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ ਨੌ ਵਜੇ ਦਾ ਗਿਆ ਵਾ, ਬਾਰਾਂ ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। ਡੇਢ ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਆ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ।
ਅੱਛਾ,
ਕਿੰਨੀ ਦੇਰ ਤੋਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਬਾਅਦ ਚ ਕਹਿੰਦੇ ਆ ਬਾਰਾਂ ਤੇਰਾਂ ਸਾਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਕਰਦੇ ਰਹੇ ਤੇ।
ਮਤਲਬ ਤੁਹਾਨੂੰ ਝੂਠ ਬੋਲਿਆ ਇਹਨਾਂ ਨੇ ਜੀ?
ਧੋਖਾ ਕੀਤਾ ਇਹਨਾਂ ਨੇ। ਮੈਨੂੰ ਕਿਹਾ ਕਿ ਠੀਕ ਹੈ, ਘਰ ਲੈ ਕੇ ਆ ਲੱਗੇ ਆ, ਤੇ ਬਾਅਦ ਚੋਂ ਲਾਸ਼ ਪਾਤੀ ਇਹਨਾਂ ਨੇ ਸਾਡੇ ਘਰ।
ਕਿੰਨੇ ਕਿੰਨੇ ਬੱਚੇ ਹੈਗੇ ਜੀ?
ਤਿੰਨ ਬੱਚੇ, ਤਿੰਨ ਕੁੜੀਆਂ ਵਾ।
ਹਾਏ, ਜਦੋਂ ਕੰਮ ਕਰਾਂਦੇ ਸਾਰੀ ਰਾਤ ਨਹੀਂ
ਤੇ
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਆ ਤੇਤੀ ਚੌਂਤੀ ਸਾਲ ਉਮਰ ਜ਼ਿਆਦਾ ਨਹੀਂ।
ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਉਹਨੂੰ, ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਉਹਨੂੰ, ਰਾਤ ਵੀ ਕੰਮ ਕਰਦੇ ਸੀ।
ਹਾਂਜੀ, ਫੇਰ ਬਾਅਦ ਚੋਂ ਮੇਰੇ ਰਿਸ਼ਤੇਦਾਰਾਂ ਨੂੰ, ਮੈਡਮ ਥੋੜੀ ਦੇਰ ਉੱਥੇ ਰਹੀ ਹੈ, ਥੋੜੀ ਦੇਰ ਰਹੀ ਹੈ, ਮੇਰੇ ਰਿਸ਼ਤੇਦਾਰਾਂ ਨੂੰ ਕਹਿੰਦੀ ਹੈ ਇਹਨੂੰ ਅਟੈਕ ਹੋਇਆ ਵਾ।
ਬਾਅਦ ਚ ਬਾਹਰ ਨਹੀਂ ਨਿਕਲਦੇ।
ਅਟੈਕ ਨਹੀਂ ਹੋਇਆ, ਉੱਥੇ ਕਰੰਟ ਲੱਗਾ, ਬਿਜਲੀ ਦਾ ਕੰਮ ਵੀ ਕਰਾਉਂਦੇ ਆ, ਇਹਨੂੰ ਕਰੰਟ ਲੱਗਾ ਵਾ।
ਇਹਨਾਂ ਦਾ ਨਾਮ ਹੈ ਜੀ ਪ੍ਰਦੀਪ ਕੁਮਾਰ ਪੁੱਤਰ ਰਾਜਕੁਮਾਰ, ਵਾਸੀ ਧੁੱਪ ਸੜੀ ਵੇਰਕੇ ਤੋਂ, ਤੇ ਐਕਸੀਡੈਂਟ death ਹੋਈ ਹੈ, ਬਾਕੀ ਪੋਸਟਮਾਰਟਮ ਕਰਦੇ ਆ।
ਸਰ, ਹੁਣ ਪਰਿਵਾਰ ਸਹਿਮਤ ਹੈਗਾ ਜੀ ਜਿਹੜਾ?
ਹਾਂਜੀ, ਸਹਿਮਤ ਹੈ ਜੀ, ਪਰਿਵਾਰ ਨਾਲ ਹੀ ਹੈ ਜੀ।